ਉਹ ਹਾਂ ਬਾਟੀ।
ਹਾਂਜੀ ਹਾਂਜੀ ਸਰ। ਮੈਂ ਕਿਹਾ ਹੋ ਗਿਆ ਸਰ jailwarden ਵਾਲਾ ਕਲੀਅਰ।
ਆਓ ਸ਼ਾਬਾਸ਼।
ਹਾਂਜੀ ਹਾਂਜੀ ਸਰ, ਰੱਸਾ ਸਰ ਪਤਲਾ ਸੀ ਜਮਾਂ ਹੀ।
ਅੱਛਾ।
ਜਮਾਂ ਹੀ ਜਿਵੇਂ ਨਾ ਆਂਦਾ ਅੱਧਾ ਹੀ ਸੀ ਉਹਦੇ ਨਾਲ ਜਿਹੜਾ ਆਪਾਂ ਲਾਉਂਦੇ ਹੁੰਦੇ ਆ ਗਰਾਊਂਡ 'ਚ, ਉਹਦੇ ਨਾਲ ਅੱਧਾ ਹੀ।
ਹਾਂ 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 ਹਾਂ
ਗ੍ਰਿਪਿੰਗ ਦੀ ਬਹੁਤ ਪ੍ਰੋਬਲਮ ਆ ਰਹੀ ਸੀ, ਬਟ ਉਹਦੀ ਜਿਨ੍ਹਾਂ ਨੇ ਪ੍ਰੈਕਟਿਸ ਨਹੀਂ ਕਰੀ ਉਹਨਾਂ ਨੂੰ ਦਿੱਕਤ ਆ ਰਹੀ ਸੀ।
ਹਾਂ ਹਾਂ ਹਾਂ।
ਹਾਂਜੀ।
ਕਦੋਂ ਬੈਚ ਸੀਗਾ ਤੇਰਾ?
ਹਾਂਜੀ।
ਕਦੋਂ ਬੈਚ ਸੀਗਾ ਤੇਰਾ?
ਕੱਲ ਸੀ ਸਰ, ਕੱਲ ਫਸਟ।
ਕੱਲ ਫਸਟ ਸੀਗਾ।
ਹਾਂਜੀ, ਕੱਲ ਪਹਿਲਾਂ ਹੀ ਸੀ, ਮਾਰਨਿੰਗ ਹੀ ਸੀ।
ਅੱਛਾ ਅੱਛਾ, ਕਿੰਨੇ ਕੁ ਜਾਣੇ ਕਲੀਅਰ ਹੋਏ ਉਹ 'ਚੋਂ?
ਹਾਂਜੀ। ਬੱਚੇ ਸਰ ਲਾ ਲਓ ਵੀ ਹੁਣ ਤੀਹ ਦਾ ਬੈਚ ਸੀ ਮੇਰਾ, ਤੀਹਾਂ ਵਿੱਚੋਂ ਬਾਰਾਂ ਤੇਰਾਂ ਬਸ।
ਹਾਂ। ਓਕੇ, ਆਲ ਕਲੀਅਰ ਵਾਲੇ।
ਹੂੰ ਹਾਂਜੀ ਹਾਂਜੀ, ਬਾਰਾਂ ਤੇਰਾਂ ਜਿਹੜੇ ਆਲ ਕਲੀਅਰ।
ਕਾਹਦੇ 'ਚੋਂ ਰਹਿ ਰਹੇ ਨੇ ਮੇਨਲੀ?
ਰੇਸ ਚੋਂ ਵੀ ਰਹਿ ਜਾਂਦੇ ਨੇ ਦਸ ਬਾਰਾਂ ਬੱਚੇ, ਦਸ ਤੋਂ ਦਸ ਬਾਰਾਂ ਹੈਗੇ ਨੇ ਵੀਹ ਤੀਹਾਂ ਚੋਂ।
ਹੂੰ। ਅੱਛਾ।
ਰੱਸੇ ਚ ਵੀ ਰਹਿ ਰਹੇ ਨੇਗੇ, ਬਾਕੀ ਚੈਸਟ ਚੁਸਟ ਚ ਵੀ ਬਹੁਤ ਰਹਿ ਰਹੇ ਨੇ।
ਹਾਂ। ਫਲਾਣੀ ਨਹੀਂ ਆ ਰਹੀ?
ਚੈਸਟ ਚ ਵੀ ਦਿੱਕਤ ਆ ਰਹੀ ਹੈ।
ਫਲਾਣੀ ਨਹੀਂ ਆ ਰਹੀ?
ਹਾਂਜੀ ਹਾਂਜੀ, ਫਲਾਣੇ ਚ ਮੇਰੀ ਵੀ ਆ ਗਈ ਸੀ ਸਰ ਥੋੜੀ ਦਿੱਕਤ, ਬਟ ਹੋ ਗਿਆ ਸੀ ਸੋਲਵ।
ਅੱਛਾ ਅੱਛਾ।
ਹੂੰ ਮੇਰੀ ਵੀ ਵੀ ਜੀ ਲਾਉਣ ਚ ਜਿਹੜੀ ਹੁੰਦੀ ਹੈ ਨਾ।
ਠੀਕ ਹੈ। ਹਾਂ ਹਾਂ ਹਾਂ।
ਹਾਂਜੀ।
ਦੱਸਿਆ ਸੀਗਾ ਤੈਨੂੰ ਵਾਕਣ ਕਰਨ।
ਹਾਂ, ਬਟ ਹੋ ਗਿਆ ਸੀ ਸਰ, ਹੋ ਗਿਆ ਸੀ।
ਓਕੇ।
ਹਾਈਟ ਚ ਵੀ ਕਰਤਾ ਸੀ ਇਹਨਾਂ ਨੇ ਥੋੜਾ ਜਿਹਾ, ਪੂਰੀ ਉਹ ਲਾਈ ਹੈ ਇਹਨਾਂ ਨੇ ਪੰਜ ਸੱਤ ਨੇ, ਬਟ ਕਰਤਾ, ਹੋ ਗਿਆ ਸੀ ਕੁਆਲੀਫਾਈ।
ਹਾਂ। ਚਲੋ, ਤੈਨੂੰ ਪਤਾ ਹੀ ਹੈ ਉਹਨਾਂ ਦਾ। ਹਾਂ। ਵਧੀਆ ਵਧੀਆ ਫਿਰ ਤਾਂ।
ਹਾਂਜੀ ਸਰ। ਹੋਰ ਸਰ ਵਧੀਆ?
ਬਾਕੀ ਠੀਕ ਆ ਪਾਰਟੀ ਹੈ ਨਾ। ਚਲੋ ਠੀਕ ਹੈ, ਵਧਾਈਆਂ ਤੈਨੂੰ ਬਹੁਤ ਬਹੁਤ ਫਿਰ ਤਾਂ ਹਨਾ।
ਹਾਂਜੀ ਸਰ। ਹਾਂਜੀ sir, thank you thank you.
Okay bye.
ਮਿਹਨਤ ਵੀ ਲਾਈ ਹੈ ਸਰ, ਉਹ ਵੀ। ਰੇਸ ਤਾਂ ਹੋ ਗਈ ਸੀ ਸਰ, ਚੌਦਾਂ ਸੱਤਰ ਅੱਸੀ ਦੇ ਆਸ-ਪਾਸ ਆ ਗਈ ਸੀ।
ਹਾਂ ਹਾਂ।
ਹਾਂ।
ਚਲੋ ਗੁੱਡ ਫਿਰ ਤਾਂ।
ਬਸ ਹਾਂਜੀ, ਰੇਸ ਵੀ ਹੋ ਗਈ ਸੀ।
ਠੀਕ ਹੈ।
ਵਧੀਆ, ਹਾਂਜੀ ਹਾਂਜੀ। ਬਾਹਰ।